ਹਾਂਜੀ, ਮੇਰਾ ਨਾਮ ਨਿਕਸਨ ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ। ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਇਸ ਜਗ੍ਹਾ ਤੇ ਪੌਤ ਦੇ ਪੁਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ ਦੋ ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਦੀਆਂ ਹੋਈਆਂ ਇੱਕ ਕੇਸ ਇੱਥੇ ਮਾਛੀਵਾੜੇ ਥਾਣੇ 'ਚ ਹੀ ਦਰਜ ਹੋਇਆ ਵਾ, ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾਂ ਵਗੈਰਾ ਉਹਦੀਆਂ ਨਹਿਰ 'ਚ ਸੁੱਟ ਦਿੰਦੇ ਸੀ। ਤੇ ਉਹ ਤਸਕਰੀ ਦੇ ਜੋ ਸਾਨੂੰ ਇਨਫੋਰਮੇਸ਼ਨ ਸੀ, ਉਸੇ ਦੇ ਆੜ ਕਰਦੇ ਹੋਏ ਅਸੀਂ ਘੱਟੋ ਘੱਟ ਵੀਹ ਦਿਨ ਤੋਂ ਲਗਾਤਾਰ ਇੱਥੇ ਰੋਜ਼ ਨਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ, ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ। ਲੇਕਿਨ ਲਗਾਤਾਰ ਸਾਡੇ ਆਉਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ, ਸਫਾਈ ਦੇ ਨਾਲ ਕੰਮ ਕਰਦੇ ਰਹੇ। ਤੇ ਰਾਤੀ ਜਦੋਂ ਅਸੀਂ ਪੂਰੇ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰਾਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ ਤਿੰਨ ਚਾਰ ਬੰਦੇ ਲੋਡ ਕਰ ਰਹੇ ਆ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ, ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ ਪੰਜਾਬ ਪੁਲਿਸ ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ ਔਰ ਹੋਮਗਾਰਡ ਦਾ ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਊਆਂ ਲੈਣ ਆਇਆ। ਜਦੋਂ ਉਹਦੀ ਸਾਰੀ ਪੁੱਛਗਿੱਛ ਕਰਕੇ ਅਸੀਂ ਇਨਕੁਆਇਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ, ਉਹ ਰਾੜਾ ਪੁਲ, ਉਹਤੇ ਉੱਪਰ ਇਹਦੀ ਡਿਊਟੀ ਹੈ ਔਰ ਉੱਥੇ ਇੱਕ ਮੰਗਾ ਮਸੀਹ ਹੈ, ਬਹੁਤ ਬੜਾ ਤਸਕਰ ਜੋ ਪੰਜਾਬ ਦਾ ਆਪਾਂ ਕਹਿ ਸਕਦੇ ਆ, ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ, ਜਿਹਦੇ ਕੋਲ ਰਾਤ ਨੂੰ ਘੱਟੋ ਘੱਟ ਤੀਹ ਤੀਹ ਪੈਂਤੀ ਪੈਂਤੀ ਜੀਪਾਂ ਆ ਰਹੀਆਂ। ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਇਹ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮਿਲੀ ਭਗਤ ਨਾਲ ਕੰਮ ਹੋ ਰਿਹਾ। ਉਸ ਤੋਂ ਬਾਅਦ ਇਹ ਉੱਥੇ ਗਊਆਂ ਪਹੁੰਚਾਉਂਦੇ ਆ ਜੀਪਾਂ 'ਚ, ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ। ਤੇ ਇਹ ਮੁਲਾਜ਼ਮ ਆਪ ਮੰਨ ਗਿਆ ਰਾਤ ਕਿ ਹਾਂਜੀ, ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ। ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ, ਹੁਣ ਇਹਨੇ ਜੀਪ ਪਾ ਲਈ ਤੇ ਨਾਲ ਇਹਦਾ ਸਾਲਾ ਸੀ ਇੱਕ, ਉਹ ਸਾਲਾ ਰਾਤ ਡਰਾਈਵਰ ਬਣ ਕੇ ਇਹਦੇ ਨਾਲ ਸੀ। ਤੇ ਉਸ ਤੋਂ ਇਲਾਵਾ ਵੀਹ ਤੋਂ ਪੱਚੀ ਬਲਦ ਉੱਥੇ ਖੜੇ ਸੀ। ਅਸੀਂ ਥਾਣੇ ਆਏ, ਥੋੜੀ ਦੇਰ ਬਾਅਦ ਅਸੀਂ ਜਦੋਂ ਦੁਬਾਰਾ ਉੱਥੇ ਗਏ ਤਾਂ ਦਸ ਬਲਦ ਉੱਥੋਂ ਫੇਰ ਗਾਇਬ ਹੋ ਚੁੱਕੇ ਤੇ ਔਰ ਇਹਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਰਵਾ ਕੇ ਭੇਜ ਚੁੱਕੇ ਤੇ।
ਪ੍ਰਸ਼ਾਸਨ ਤੋਂ ਕੀ ਮੰਗਦੇ? ਪੁਲਿਸ ਨੇ ਪਰਚਾ ਕਰ ਲਿਆ ਜੀ?
ਪਰਚਾ ਕਰ ਲਿਆ ਜੀ, ਧਾਰਾਵਾਂ ਲਾਤੀਆਂ ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਕਿ ਬੜਾ ਮਗਰਮੱਛ ਜੋ ਮੰਗਾ ਮਸੀਹ ਹੈ, ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ।
ਹਾਂਜੀ, ਕੀ ਮਾਮਲਾ ਜੀ ਇਹ ਗਊਆਂ ਦੀ ਜਿਹੜੀ ਤਸਕਰੀ ਦਾ?
ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ। ਸਾਡੇ ਕੋਲ ਕਈ ਦਿਨਾਂ ਦੀ ਸੂਚਨਾ ਆ ਰਹੀ ਸੀ ਇਸ ਏਰੀਏ ਚੋਂ ਗਊ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਧੰਦਾ ਹੋ ਰਿਹਾ, ਗਊ ਗਊਆਂ ਨੂੰ ਵੱਢ ਕੇ ਮਾਂਸ ਵੀ ਦੂਸਰੀ ਸਟੇਟਾਂ 'ਚ ਭੇਜਿਆ ਜਾਂਦਾ। ਇਸੇ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਪੰਦਰਾਂ ਵੀਹ ਦਿਨਾਂ ਤੋਂ ਰੈਕੀ ਕਰ ਰਹੇ ਸੀ। ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ, ਇਹ ਸਾਡੇ ਹੱਥੇ ਚੜ੍ਹ ਗਈ ਹੈ। ਪੁਲਿਸ ਨੂੰ ਮੌਕੇ ਤੇ ਬੁਲਾਇਆ। ਹੈਰਾਨੀ ਵਾਲੀ ਗੱਲ ਇਹ ਹੈ ਤਸਕਰ ਤਾਂ ਪਕੜੇ ਹੀ ਹੈ, ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹੋਮਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਮਸੀਹ ਨਾਂ ਦਾ ਬੰਦਾ ਹੈ, ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ। ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ। ਲਾਲਚ ਪੈਣ ਕਰਕੇ ਦੇਖਿਆ ਇਸ ਕੰਮ 'ਚ ਪੈਸਾ, ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾ ਧੰਦਾ ਸ਼ੁਰੂ ਕਰਿਆ ਤੇ ਮੌਕੇ ਤੇ ਪਕੜਿਆ ਗਿਆ ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ। ਉਸਨੇ ਕਈ ਬੰਦਿਆਂ ਦੇ ਨਾਂ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਜਿਹੜੀ ਗਊ ਮਾਤਾ ਹੈ, ਗਊ ਵੰਸ਼ ਹੈ, ਇਹਦੇ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ। ਇਹ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰੂਆਂ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਸੀ ਉਦੋਂ ਇੱਕ ਸ਼ਬਦ ਦਿੱਤੀ ਸੀ ਖਾਲਸੇ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਹੈ। ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ, ਤਸਕਰੀ ਹੋ ਰਹੀ, ਗਊ ਹੱਤਿਆ ਹੋ ਰਹੀ ਹੈ। ਪਿਛਲੇ ਤਿੰਨ ਚਾਰ ਸਾਲਾਂ ਤੋਂ ਅਸੀਂ ਪੰਦਰਾਂ ਕੰਟੇਨਰ ਮਾਂਸ ਦੇ, ਗਊ ਮਾਂਸ ਦੇ ਪਕੜ ਚੁੱਕੇ ਹਾਂ ਪੰਜਾਬ 'ਚ। ਦਸ ਬਾਰਾਂ ਜਗ੍ਹਾ ਅਸੀਂ ਬੁੱਚੜਖਾਨੇ ਪਕੜ ਚੁੱਕੇ ਹਾਂ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕਸਾਈ ਪਕੜ ਚੁੱਕੇ ਹਾਂ। ਮੇਰੀ ਬਾਰ-ਬਾਰ ਸਰਕਾਰ ਨੂੰ ਬੇਨਤੀ ਹੈ, ਇਹ ਜਿਹੜਾ ਗਊ ਤਸਕਰੀ
ਗਊ ਤਸਕਰੀ ਵਾਲਾ ਕੀ ਮਾਮਲਾ ਸਾਹਮਣੇ ਆਇਆ?
ਹਾਂਜੀ, ਸਾਡੇ ਕੋਲ ਪ੍ਰਧਾਨ, ਸੂਬਾ ਪ੍ਰਧਾਨ ਆ ਜੀ ਗਊ ਰੱਖਿਆ ਦਲ ਨਿਸ਼ਾਨ ਕੁਮਾਰ, ਇਹ ਰੋਪੜ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਸੀ ਵੀ ਅਹ, ਧਨਪਤ ਧਨਪਤੀ ਹੈਗਾ ਇਹ ਮੁੰਡਾ ਪੀਐਚਜੀ ਪੰਜਾਬ ਹੋਮਗਾਰਡਸ ਦਾ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਆ, ਪਲੱਸ ਰੋਣਮ ਸੀ, ਇਹ ਦੋ ਸਾਥੀ ਨੇ ਇਹਨਾਂ ਦੇ, ਇਹ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧਿਤ ਨੇ ਜੀ। ਇਹ ਗੁਰਦਾਸਪੁਰ ਤੋਂ ਪੈਕਅਪ ਗੱਡੀ ਰਾਹੀਂ ਅੱਗੇ ਪਰਮਿੰਦਰ ਕੁਮਾਰ ਆ, ਜੋ ਇੱਥੇ ਡੇਰਾ ਲਾ ਕੇ ਬੈਠੇ ਨੇ ਅਹ, ਪੁਆਤ ਪੁਲ ਨਹਿਰ ਦੇ ਨੇੜੇ ਜੀ। ਅੱਗੇ ਇਹ ਗਊਆਂ ਬਲਦਾਂ ਇਕੱਠੀਆਂ ਕਰ ਲੈਂਦੇ ਨੇ ਤੇ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਨੇ। ਅੱਗੇ ਮੇਨ ਸਰਗਣਾ ਹੈਗਾ ਜੀ ਇਹਨਾਂ ਦਾ ਮੰਗਾ ਸੀ, ਉਹ ਵੀ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ। ਅੱਗੇ ਇਹ ਬੁੱਚੜਖਾਨੇ ਵਿੱਚ ਭੇਜਦੇ ਨੇ। ਰਾਤ ਬਲਦ ਤੇ ਕੁਝ ਗਊਆਂ ਅਸੀਂ ਕਾਬੂ ਕਰੀਆਂ ਨੇ ਤੇ ਐਫ I R lodge ਕਰਕੇ ਤਫਤੀਸ਼ ਜਾਰੀ ਕਰ ਲਈ।
ਇਹਦੇ ਵਿੱਚ ਜਿਹੜਾ ਪੁਲਿਸ ਦਾ ਮੁਲਾਜ਼ਮ ਆ, ਉਹਦੀ ਕੀ ਕੀ ਸ਼ਮੂਲੀਅਤ ਪਾਈ ਗਈ ਜੀ? ਉਹਦੀ ਗੱਡੀ ਵੀ ਉਹਦੀ ਹੈ
ਸ਼ਮੂਲੀਅਤ ਜੀ, ਇਹ ਗੱਡੀ ਤਾਂ ਓਨਰਸ਼ਿਪ ਦੇਖਣੀ ਆ ਜੀ, ਪਰ ਸਮੇਤ ਦੋ ਜਣੇ ਸੀ, ਨਾਲ ਰੋਬਨ ਸੀ ਤੇ ਪੀਐਚਜੀ ਧਨ ਪੱਤਰ ਆਏ, ਧਨਪਤੀ ਧਨਪਤੀ ਆ ਉਹਦਾ ਨਾਂ ਜੀ।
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 ਇਹਨਾਂ ਨੇ ਅੱਗੇ ਕਿੱਥੇ ਸਪਲਾਈ ਕਰਦੇ ਸੀ ਸਾਰੇ ਗਊਆਂ ਕੋ, ਕਿਹੜੇ ਸਟੇਟ ਤੋਂ ਬਾਹਰਲੀ ਸਟੇਟ ਜਾਂਦੀ, ਕਿੱਥੇ ਜਾਂਦੀ ਸੀ?
ਇਹ ਇਸ ਤੋਂ ਬਾਅਦ ਇਹ ਇਕੱਠੀਆਂ ਕਰਕੇ ਤੋਂ ਅੱਗੇ ਮੰਗਾ ਸੀ, ਜਿਹੜਾ ਮੇਨ ਸਰਗਣਾ ਮੈਂ ਪਹਿਲਾਂ ਬੋਲ ਕੇ ਹਟਿਆ ਜੀ, ਇਹ ਅੱਗੇ ਜੰਮੂ ਕਸ਼ਮੀਰ ਬੁੱਚੜਖਾਨੇ 'ਚ ਸਪਲਾਈ ਕਰਦੇ ਨੇ।
ਇਹਦਾ ਹੋਮਗਾਰਡ ਦਾ ਆਇਡੈਂਟੀ ਕਾਰਡ ਵਗੈਰਾ ਵੀ ਸਾਰਾ ਕੁਝ
ਆਇਡੈਂਟੀ ਕਾਰਡ ਅਸੀਂ ਦੇਖ ਲਿਆ ਜੀ। ਅੱਗੇ ਦੀ ਫਿਰ ਅੱਗੇ ਪੜਤਾਲ ਕਰਾਂਗੇ, ਲੈਟਰ ਲਿਖਾਂਗੇ ਤੇ ਕਮਾਂਡਰ ਸਾਹਿਬ ਨੂੰ, ਉੱਥੋਂ ਅੱਗੇ ਪਤਾ ਲੱਗ ਜੂਗਾ ਵੀ ਇਹਦੀ ਕਦੋਂ ਤੇ ਇਹ ਜੁਆਇਨਿੰਗ ਹੈ ਇਹਦੀ ਜਾਂ ਇਹਦੀ ਕਿੱਥੇ ਪੋਸਟਿੰਗ ਹੈ ਜੀ। ਹਾਂਜੀ।